ਜੇ ਬੁੜੀ ਦਾ ਕਰੈਕਟਰ ਕਰਦਾ, ਬੁੜੇ ਦਾ ਕਰਦਾ, ਕਿਸੇ ਵੀ ਦਾ ਵੀ ਕਰੈਕਟਰ, ਪਾਗਲ ਦਾ ਕਰਦਾ, ਤਾਂ ਮੇਰੇ 'ਚ ਤੁਹਾਨੂੰ ਗੁਰਚੇਤ ਕਦੇ ਵੀ ਨਜ਼ਰ ਨਹੀਂ ਆਊ, ਕਿਉਂਕਿ ਮੈਂ ਇੰਨਾ ਖੁੱਭ ਜਾਂਦਾ ਉਹਦੇ 'ਚ, ਕਰੈਕਟਰ ਦੇ ਵਿੱਚ। ਉਹ ਲੱਗ ਰਿਹਾ ਸੀ ਵੀ ਯਾਰ ਕਹਿੰਦਾ ਤੂੰ ਵੀ ਖੂੰਖਾਰ ਜਾਂ ਬਚਿੱਤਰ ਸਿੰਘ ਹੈ।
ਪੰਜ ਮਿੰਟਾਂ ਵਿੱਚ ਫੜ ਲੂੰਗਾ, ਪੂਰੇ ਪੰਜ ਮਿੰਟਾਂ ਦੇ ਵਿੱਚ।
Munda Rockstar ਦੇ ਵਿੱਚ ਮੇਰਾ ਬਚਿੱਤਰ ਸਿੰਘ ਦਾ ਕਰੈਕਟਰ ਹੈ, ਥਾਣੇਦਾਰ ਦਾ।
ਸ਼ਟ ਅਪ ਸਾਲਾ ਬਾਉ ਦਾ।
ਮੈਂ ਉਹਨਾਂ ਦੇ ਉਮੀਦਾਂ ਤੇ ਬੜਾ ਖਰਾ ਉਤਰਿਆ। ਉਹਨਾਂ ਨੂੰ ਬੜਾ ਤਾੜੀਆਂ ਮਾਰਦੇ ਸੀ ਵੀ ਯਾਰ ਗੁਰਚੇਤ ਆਹੀ ਮੈਨੂੰ ਚਾਹੀਦਾ ਸੀ, ਮੇਰਾ ਮੇਰਾ ਬਚਿੱਤਰ ਸਿੰਘ ਇਸ ਤਰ੍ਹਾਂ ਦਾ ਸੀ।
ਕਿਹਾ ਕਿ ਮੁੰਡਾ ਰੌਕਸਟਾਰ ਦੇ ਵਿੱਚ ਮੈਂ ਯੁਵਰਾਜ ਦਾ ਬਹੁਤ ਵੱਡਾ ਫੈਨ ਹੁੰਦਾ, ਅਸਲ ਜ਼ਿੰਦਗੀ 'ਚ ਤੁਸੀਂ ਕਿਸ ਦੇ ਵੱਡੇ ਫੈਨ ਹੋ?
ਮੈਂ ਆਪਣੀ ਮਾਂ ਦਾ ਫੈਨ ਹਾਂ।
ਜੇ ਮਾਂ ਲਈ ਵੀ ਦੋ ਲਾਈਨਾਂ ਹੋ ਜਾਣ।
ਔਰਤ ਜਾਤ ਲਈ ਇੱਜ਼ਤ ਹੈ, ਮੈਨੂੰ ਮੋਹ ਹੈ ਬਚਪਨ ਤੋਂ, ਕਿਉਂਕਿ ਮਾਂ ਮੇਰੀ ਇੱਕ ਸੋਹਣੀ ਸਾਦਾ ਨੇਕ ਔਰਤ ਹੈ। ਸਾਜੀ ਜੇ ਹੁੰਦੇ ਨੇ, ਡਰਮ ਡਰਮ ਇਹਨਾਂ ਕੋਲੇ ਹੁੰਦਾ, ਇਹ ਭੱਜੇ ਜਾ ਰਹੇ ਹੁੰਦੇ ਨੇ, ਮੈਂ ਇਹਨਾਂ ਨੂੰ ਰੋਕਦਾ, ਰੋਕੋ ਓਏ। ਔਰ ਰੋਕ ਕੇ ਜਦੋਂ ਮੇਰੇ ਮੈਂ ਕੋਲੇ ਖੜਦਾ, ਉਹਦੇ ਕੋਲ ਡਰਮ ਹੁੰਦਾ, ਮੈਂ ਕਿਹਾ ਵਜਾਉਣਾ ਹੁੰਦਾ? ਕਹਿੰਦਾ ਹਾਂਜੀ। ਮੈਂ ਵਜਾ। ਉੱਥੇ ਫਿਰ ਮੈਂ ਨੱਚਦਾ, ਮੈਂ ਸਾਲਿਆ ਪੁਲਿਸ ਨੂੰ ਕਿਹੜੇ ਪਾਸੇ ਲਾ ਦਿੱਤਾ ਤੈਂ। ਉਹ ਸਾਰੇ ਹੀ ਉੱਥੇ ਮੈਨੂੰ ਕਹਿੰਦੇ ਇਹ ਤਾਂ ਗੁਰਚੇਤ ਹੈ ਹੀ ਨਹੀਂ ਸੀ।
ਬਹੁਤ ਸਾਰੇ ਲੋਕ ਐਵੇਂ ਕਹਿੰਦੇ ਆ ਕਿ ਜਿਹੜੇ ਆਪਣੇ ਪਾਕਿਸਤਾਨੀ ਲੋਕ ਹੁੰਦੇ ਆ ਉਹ ਪੰਜਾਬ ਨੂੰ ਨਹੀਂ ਪਿਆਰ ਕਰਦੇ, ਕੀ ਤੁਹਾਨੂੰ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ?
ਸਾਡੇ ਮੀਡੀਆ ਵਾਲੀ ਨੇ, ਜਿਵੇਂ ਜਿਹੜਾ ਗੋਦੀ ਮੀਡੀਆ ਮੈਂ ਤੁਹਾਨੂੰ ਕਹਿ ਦਿੰਦਾ, ਉਹੀ ਨੇ ਜਿਹੜੇ ਨਫ਼ਰਤਾਂ ਫੈਲਾਉਂਦੇ ਨੇਗੇ। ਦੇਖੋ ਉਹ ਲੋਕ ਇੰਨਾ ਪਿਆਰੇ ਨੇ, ਉਹ ਲੋਕ ਫੁੱਲਾਂ ਦੀ ਵਰਖਾ, ਮੈਂ ਸਾਡੇ ਇੱਥੇ ਫੁੱਲ ਫੁੱਲਾਂ ਦੀ ਜਿੱਥੇ ਵੀ ਜਾਂਦੇ ਫੁੱਲਾਂ ਦੀ ਵਰਖਾ ਕਰਦੇ ਸੀ। ਉਹ ਲੋਕ ਨਾ ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਸਾਡੇ ਨਾਲ ਜੁੜੇ ਨੇ ਉਹ ਸ਼ਖਸ ਜਿਨ੍ਹਾਂ ਦੇ ਫੈਨ ਕੱਲਾ ਬੱਚਾ ਬੱਚਾ ਨਹੀਂ ਸਗੋਂ ਬਜ਼ੁਰਗ ਵੀ ਨੇ, ਤੇ ਹੁਣ ਉਹ ਰੌਕ ਸਟਾਰ ਦੀ ਤਰ੍ਹਾਂ ਮੁੜ ਤੋਂ ਇੰਡਸਟਰੀ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਮੁੰਡਾ ਰੌਕ ਸਟਾਰ ਮੂਵੀ ਆ ਰਹੀ ਹੈ ਤੇ ਤੁਸੀਂ ਉਹਨਾਂ ਨੂੰ ਬਹੁਤ ਪਿਆਰ ਵੀ ਦਿੰਦੇ ਹੋ, ਤੇ ਹੁਣ ਤੁਹਾਨੂੰ ਮਿਲਾਉਂਦੇ ਆ। ਤੇ ਇਹ ਨੇ ਸਾਡੇ ਸ਼ਖਸ ਜਿਹੜੇ ਅੱਜ ਦੇ ਮਹਿਮਾਨ ਨੇ, ਤੇ ਗੁਰਚੇਤ ਚਿੱਤਰਕਾਰ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ
ਸਰ, ਮੈਂ ਤੁਹਾਨੂੰ ਪਹਿਲਾਂ ਗੱਲ ਕਰੀਏ ਇੰਟਰੋਡਿਊਸ 'ਚ, ਤੇ ਤੁਹਾਨੂੰ ਇਕੱਲੇ ਬੱਚੇ ਹੀ ਨਹੀਂ ਸਗੋਂ ਬਜ਼ੁਰਗ ਸਭ ਤੋਂ ਵੱਧ ਪਿਆਰ ਕਰਦੇ ਨੇ, ਤੇ ਕੀ ਕਹਿਣਾ ਚਾਹੋਗੇ?
ਕਿਉਂਕਿ ਮੈਂ ਜੀ ਜਦੋਂ ਵੀ ਕਦੇ ਸ਼ੋਅ ਕਰਦਾ ਤਾਂ ਮੈਨੂੰ ਤਿੰਨ ਪੀੜ੍ਹੀਆਂ ਵੇਖਣ ਆਉਂਦੀਆਂ ਨੇ, ਕਿਉਂਕਿ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਲੋਕਾਂ ਦੇ ਬਣਾਏ ਕਲਾਕਾਰਾਂ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹਾਂ, ਸੱਭਿਆਚਾਰ ਦੀ ਗੱਲ ਕਰਦੇ ਹਾਂ, ਆਪਣੇ ਕਲਚਰ ਦੀ ਗੱਲ ਕਰਦੇ ਹਾਂ, ਅਤੇ ਇਸ ਕਰਕੇ ਲੋਕ ਸਾਨੂੰ ਤਿੰਨ ਪੀੜ੍ਹੀਆਂ ਲਾਈਕ ਕਰਦੀਆਂ ਨੇਗੀਆਂ, ਜਿਹੜੀਆਂ ਬਜ਼ੁਰਗ ਤਾਂ ਬਹੁਤ ਜ਼ਿਆਦਾ ਲਾਈਕ ਕਰਦੇ ਆ।
ਜੀ।
ਹਾਂਜੀ
ਅ, ਜਦੋਂ ਤੁਸੀਂ ਪਹਿਲਾਂ ਕਿਰਦਾਰ ਨਿਭਾਉਂਦੇ ਹੁੰਦੇ ਸੀ, ਕਾਫੀ ਅ, ਜਿਹੜਾ ਬੁੱਢੀ ਅ, ਬਣ ਕੇ ਜਿਹੜਾ ਕਿਰਦਾਰ ਨਿਭਾਉਂਦੇ ਹੁੰਦੇ ਸੀ, ਉਹ ਜ਼ਿਆਦਾ ਪਿਆਰ ਦਿੰਦੇ ਸੀ ਲੋਕ, ਹਨਾ?
ਹਾਂ,
ਤੇ ਹੁਣ ਤੁਸੀਂ ਅ, ਮੁੰਡਾ ਰੌਕਸਟਾਰ ਦੇ ਵਿੱਚ ਦੇਖਣ ਨੂੰ ਮਿਲੋਗੇ।
ਬਿਲਕੁਲ।
ਜੀ।
Munda Rockstar ਦੇ ਵਿੱਚ ਮੇਰਾ ਬਚਿੱਤਰ ਸਿੰਘ ਦਾ ਕਰੈਕਟਰ ਹੈ, ਥਾਣੇਦਾਰ ਦਾ।
ਜੀ। ਜੀ।
ਅਤੇ ਜਦੋਂ ਸੱਤਿਆਜੀਤ ਸਰ ਦਾ ਮੈਂ ਪਹਿਲਾਂ ਤੋਂ ਫੈਨ ਸੀ, ਇਹਨਾਂ ਦੇ ਜਦੋਂ ਛੋਟੇ ਹੁੰਦੇ ਬਚਪਨ ਦੇ ਵਿੱਚ ਕਰੈਕਟਰ ਹੁੰਦੇ ਸੀ ਇਹਨਾਂ ਦੇ ਨੂਤਨ ਨਾਲ, ਆਪਣਾ ਮਨੋਜ ਕੁਮਾਰ ਨਾਲ ਸ਼ੋਰ ਫਿਲਮ। ਅਤੇ ਇਹਨਾਂ ਨੇ ਜਦੋਂ ਕਿਹਾ ਵੀ ਜਦੋਂ ਇਹਨਾਂ ਨੇ ਕਹਿੰਦੇ ਵੀ ਮੈਨੂੰ ਇਹ ਬੰਦਾ ਚਾਹੀਦਾ ਵੀ ਗੁਰਚੇਤ, ਇਹਦੇ ਐਕਸਪ੍ਰੈਸ਼ਨ ਬੜੇ ਖਤਰਨਾਕ ਨੇ। ਅਤੇ ਜਦੋਂ ਉਹਨਾਂ ਨੇ ਇੱਥੇ ਮੈਨੂੰ ਕਰੈਕਟਰ ਦਿੱਤਾ, ਮੈਂ ਉਹਨਾਂ ਦੇ ਉਮੀਦਾਂ 'ਤੇ ਬੜਾ ਖਰਾ ਉਤਰਿਆ। ਉਹਨਾਂ ਨੂੰ ਬੜਾ ਤਾੜੀਆਂ ਮਾਰਦੇ ਸੀ ਵੀ ਯਾਰ ਗੁਰਚੇਤ ਆਹੀ ਮੈਨੂੰ ਚਾਹੀਦਾ ਸੀ, ਮੇਰਾ ਮੇਰਾ ਬਚਿੱਤਰ ਸਿੰਘ ਇਸ ਤਰ੍ਹਾਂ ਦਾ ਸੀ। ਅਤੇ ਉੱਥੇ ਵੀ ਫਿਰ ਪੂਰੀ ਟੀਮ ਨੇ ਵਧੀਆ ਕੰਮ ਕੀਤਾ, ਜਿੰਨੀ ਵੀ ਸਾਰੀ ਟੀਮ ਸੀ ਆਪਣਾ ਆ ਯੁਵਰਾਜ, ਨਾਜ਼ਮ, ਸਾਰੇ ਪੂਰੀ ਵਧੀਆ ਤਰੀਕੇ ਦੇ ਨਾਲ। ਉੱਥੇ ਕੋਈ ਹੈ ਨਹੀਂ ਸੀ ਕੋਈ ਸਟਾਰ ਹੈ ਕੁਛ ਹੈ, ਇੱਕ ਫੈਮਿਲੀ ਵਾਂਗੂ ਅਸੀਂ ਉੱਥੇ ਵਿਚਰਦੇ ਸੀਗੇ।
ਜੀ
ਅਤੇ ਸ਼ੂਟਿੰਗ ਦੇ ਉੱਤੇ ਵੀ ਯਾਨੀ ਕਿ ਵੀ ਅਸੀਂ ਖੁਦ ਇੰਜੋਏ ਕਰਦੇ ਸੀ।
ਜੀ।
ਜਦੋਂ ਅਸੀਂ ਕਰੈਕਟਰ ਦੇ ਵਿੱਚ ਹੁੰਦੇ ਸੀਗੇ ਤਾਂ ਮੈਂ ਉਹਦਾ ਫੈਨ ਹੁੰਦਾ ਯੁਵਰਾਜ ਦਾ, ਰੌਕ ਸਟਾਰ ਦਾ, ਅਤੇ ਉਹਦੇ 'ਚ ਮੈਂ ਉਹਦੀ ਬੜੀ ਮਦਦ ਕਰਦਾ ਫਿਲਮ ਦੇ ਵਿੱਚ। ਅੱਛਾ, ਕਾਫੀ ਲੰਮਾ ਕਰੈਕਟਰ ਹੈ ਮੇਰਾ ਅਤੇ ਬਾਕੀ ਬਾਰਾਂ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਅਤੇ ਲੋਕ ਬਹੁਤ ਪਸੰਦ ਕਰਨਗੇ ਜੀ।
ਸਰ, ਤੁਸੀਂ ਕਿਹਾ ਕਿ ਮੁੰਡਾ ਰੌਕਸਟਾਰ ਦੇ ਵਿੱਚ ਮੈਂ ਯੁਵਰਾਜ ਦਾ ਬਹੁਤ ਵੱਡਾ ਫੈਨ ਹੁੰਦਾ, ਅਸਲ ਜ਼ਿੰਦਗੀ 'ਚ ਤੁਸੀਂ ਕਿਸ ਦੇ ਵੱਡੇ ਫੈਨ ਹੋ?
ਮੈਂ ਆਪਣੀ ਮਾਂ ਦਾ ਫੈਨ ਹਾਂ।
ਚਲੋ ਅੱਜ ਮਾਂ ਲਈ ਵੀ ਦੋ ਲਾਈਨਾਂ ਹੋ ਜਾਣ।
ਔਰਤ ਜਾਤ ਲਈ ਇੱਜ਼ਤ ਹੈ, ਮੈਨੂੰ ਮੋਹ ਹੈ ਬਚਪਨ ਤੋਂ, ਕਿਉਂਕਿ ਮਾਂ ਮੇਰੀ ਇੱਕ ਸੋਹਣੀ ਸਾਦਾ ਨੇਕ ਔਰਤ ਹੈ।
ਜੀ, ਵਾਹ, ਬਹੁਤ ਦੋ ਲਾਈਨਾਂ ਦੇ ਵਿੱਚ ਹੀ ਸਾਰਾ ਬਹੁਤ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਹਿ ਦਿੱਤੀ ਹੈ। ਤੇ ਸਰ, ਇਸ ਮੂਵੀ ਦੇ ਵਿੱਚ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਲੱਗਿਆ। ਮੈਂ ਜਦੋਂ ਵੀ ਅਸੀਂ ਉੱਥੇ ਸ਼ੂਟ ਕਰਦੇ ਸੀ, ਐਂ ਲੱਗ ਹੀ ਨਹੀਂ ਰਿਹਾ ਹੁੰਦਾ ਸੀ ਵੀ ਸ਼ੂਟਿੰਗ ਹੋ ਰਹੀ ਹੈਗੀ। ਮੈਨੂੰ ਕਹਿੰਦੇ ਯਾਰ ਮੈਨੂੰ ਤੇਰੇ 'ਚੋਂ ਗੁਰਚੇਤ ਨਹੀਂ ਨਜ਼ਰ ਆ ਰਿਹਾ। ਮੈਂ ਕਿਹਾ ਮੈਂ ਜਦੋਂ ਵੀ ਕੋਈ ਵੀ ਕਰੈਕਟਰ ਕਰਦਾ, ਜੇ ਬੁੜੀ ਦਾ ਕਰੈਕਟਰ ਕਰਦਾ, ਬੁੜੇ ਦਾ ਕਰਦਾ, ਕਿਸੇ ਵੀ ਦਾ ਵੀ ਕਰੈਕਟਰ, ਪਾਗਲ ਦਾ ਕਰਦਾ, ਤਾਂ ਮੇਰੇ 'ਚੋਂ ਤੁਹਾਨੂੰ ਗੁਰਚੇਤ ਕਦੇ ਵੀ ਨਜ਼ਰ ਨਹੀਂ ਆਊ, ਕਿਉਂਕਿ ਮੈਂ ਇੰਨਾ ਖੁੱਭ ਜਾਂਦਾ ਉਹਦੇ 'ਚ ਕਰੈਕਟਰ ਦੇ ਵਿੱਚ। ਉਹ ਲੱਗ ਰਿਹਾ ਸੀ ਵੀ ਯਾਰ ਕਹਿੰਦਾ ਤੂੰ ਵੀ ਖੂੰਖਾਰ ਜਾਂ ਬਚਿੱਤਰ ਸਿੰਘ ਹੈ।
ਜੀ ਸਰ, ਤੁਸੀਂ ਵੈਸੇ ਵੀ ਬਹੁਤ ਹਸਮੁਖ ਆ, ਬਟ ਇਸ ਮੂਵੀ ਦੇ ਵਿੱਚ ਕੋਈ ਅਜਿਹਾ ਮੂਮੈਂਟ ਹੋਇਆ ਜੀ ਜਿਹਦੇ ਨਾਲ ਤੁਸੀਂ ਨਹੀਂ ਭੁੱਲ ਸਕਦੇ ਵੀ ਆ?
ਹਾਂ, ਉੱਥੇ ਨਾ ਉਹ 'ਚ ਮੈਂ ਇਹ ਸਾਜੀ ਜੇ ਹੁੰਦੇ ਨੇ, ਡਰਮ ਡਰੁਮ ਇਹਨਾਂ ਕੋਲੇ ਹੁੰਦਾ, ਇਹ ਭੱਜੇ ਜਾ ਰਹੇ ਹੁੰਦੇ ਨੇ, ਮੈਂ ਇਹਨਾਂ ਨੂੰ ਰੋਕਦਾ, ਰੋਕੋ ਓਏ।
ਜੀ
ਔਰ ਰੋਕ ਕੇ ਜਦੋਂ ਮੇਰੇ ਮੈਂ ਕੋਲੇ ਖੜਦਾ, ਉਹਦੇ ਕੋਲ ਡਰਮ ਹੁੰਦਾ, ਮੈਂ ਕਿਹਾ ਵਜਾਉਣਾ ਹੁੰਦਾ? ਕਹਿੰਦਾ ਹਾਂਜੀ। ਮੈਂ ਵਜਾ। ਉੱਥੇ ਫਿਰ ਮੈਂ ਨੱਚਦਾ, ਮੈਂ ਸਾਲਿਆ ਪੁਲਿਸ ਨੂੰ ਕਿਹੜੇ ਪਾਸੇ ਲਾ ਦਿੱਤਾ ਤੈਂ। ਉਹ ਸਾਰੇ ਹੀ ਉੱਥੇ ਮੈਨੂੰ ਕਹਿੰਦੇ ਇਹ ਤਾਂ ਗੁਰਚੇਤ ਹੈ ਨਹੀਂ ਸੀ ਕਿਤੇ, ਇਹਨੂੰ ਹੋਰ ਵੀ ਕਹਿੰਦੇ ਜਿਵੇਂ ਜਿਹੜਾ ਕਰੈਕਟਰ ਸੀਗਾ ਵੀ ਉਹਨੂੰ ਹੋਰ ਵੀ ਚਾਰ ਚੰਨ ਲਾਤੇ।
ਜੀ ਸਰ, ਤੁਸੀਂ ਪਾਕਿਸਤਾਨ ਵੀ ਜਾ ਕੇ ਆਏ ਹੋ, ਉੱਥੇ ਦੇ ਕੁਝ ਮੂਮੈਂਟ?
ਪਾਕਿਸਤਾਨ ਦੀ ਮੂਵਮੈਂਟ ਤਾਂ ਮੈਂ ਦੋ ਵਾਰੀ ਜਾਇਆ ਜੀ ਸਾਲ ਦੇ ਵਿੱਚ, ਤੇ ਬੜਾ ਲੋਕ ਪਿਆਰ ਕਰਦੇ ਆ।
ਜੀ ਬਹੁਤ ਹਾਂਜੀ, ਬਹੁਤ ਸਾਰੇ ਲੋਕ ਐਵੇਂ ਕਹਿੰਦੇ ਆ ਕਿ ਜਿਹੜੇ ਆਪਣੇ ਪਾਕਿਸਤਾਨੀ ਲੋਕ ਹੁੰਦੇ ਆ ਉਹ ਪੰਜਾਬ ਨੂੰ ਨਹੀਂ ਪਿਆਰ ਕਰਦੇ, ਕੀ ਤੁਹਾਨੂੰ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ?
ਸਾਡੇ ਮੀਡੀਆ ਵਾਲੀ ਨੇ, ਜਿਵੇਂ ਜਿਹੜਾ ਗੋਦੀ ਮੀਡੀਆ ਮੈਂ ਤੁਹਾਨੂੰ ਕਹਿ ਦਿੰਦਾ, ਉਹੀ ਨੇ ਜਿਹੜੇ ਨਫ਼ਰਤਾਂ ਫੈਲਾਉਂਦੇ ਨੇਗੇ।
ਹਾਂਜੀ
ਦੇਖੋ ਉਹ ਲੋਕ ਇੰਨਾ ਪਿਆਰੇ ਨੇ, ਉਹ ਲੋਕ ਫੁੱਲਾਂ ਦੀ ਵਰਖਾ, ਮੈਂ ਸਾਡੇ ਇੱਥੇ ਫੁੱਲ ਫੁੱਲਾਂ ਦੀ ਜਿੱਥੇ ਵੀ ਜਾਂਦੇ ਫੁੱਲਾਂ ਦੀ ਵਰਖਾ ਕਰਦੇ ਸੀ। ਉਹ ਲੋਕ ਨਾ ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ।
ਜੀ
ਜਦੋਂ ਕੋਈ ਪੱਗ ਬੰਨੀ ਹੋਵੇ ਉਹ ਤੋਂ ਪੈਸੇ ਨਹੀਂ ਲੈਂਦੇ। ਜਿਹੜਾ ਵੀ ਕੋਈ ਜਥੇ ਨਾਲ ਜਾਂਦਾ ਜਾਂ ਕੋਈ ਹੋਰ ਜਾਂਦਾ, ਉਹਨੂੰ ਕਦੇ ਪੁੱਛ ਕੇ ਦੇਖੋ ਵੀ ਪਾਕਿਸਤਾਨੀ ਕਿਵੇਂ ਨੇ, ਤਾਂ ਉਹਨੇ ਤੁਹਾਨੂੰ ਉਹਨਾਂ ਦੀਆਂ ਤਾਰੀਫਾਂ ਹੀ ਕਰਨੀਆਂ ਨੇ।
ਜੀ
ਅਸੀਂ ਜਿੰਨੇ ਵੀ ਪੈਸੇ ਲਏ ਗਏ ਤੇ ਉਨੇ ਪੈਸੇ ਲੈ ਕੇ ਆਏ ਹਾਂ। ਨਾ ਤਾਂ ਜੇ ਤੁਸੀਂ ਆਟੋ ਚੜ੍ਹਦੇ ਹੋ, ਆਟੋ ਵਾਲਾ ਪੈਸੇ ਨਹੀਂ ਲੈਂਦਾ, ਨਾ ਸਰਦਾਰ ਜੀ ਤੁਸੀਂ ਸਾਡੇ ਪ੍ਰਾਹੁਣੇ ਹੋ, ਸਾਡੇ ਮਹਿਮਾਨ ਹੋ।
ਹੂੰ ਜੀ
ਅਸੀਂ ਖਾਣਾ ਖਾ ਲਈਏ ਕਿਤੇ ਵੀ, ਚੱਲ ਖਾਈਏ ਯਾਰ ਖਾਣਾ ਵੀ ਅੱਜ ਆਪਾਂ ਪੈਸੇ ਦੇ ਕੇ ਖਾਵਾਂਗੇ।
ਜੀ।
ਪਹਿਚਾਣ ਲਿਆ ਉਹਨਾਂ ਨੇ ਨਾ, ਸਰਦਾਰ ਜੀ ਤੁਹਾਡੇ ਤੋਂ ਪੈਸੇ ਕਿਵੇਂ ਲਈਏ ਅਸੀਂ? ਨਹੀਂ ਕਿ ਵੀ ਬਹੁਤ, ਮੈਂ ਹੁਣ ਉੱਥੇ ਫਿਲਮ ਦੀ ਸ਼ੂਟਿੰਗ ਕਰਨ ਜਾਣਾ ਹੈਗਾ, ਲੋਕੇਸ਼ਨਾਂ ਵਗੈਰਾ ਦੇਖਣ ਗਿਆ ਸੀ, ਔਰ ਮੈਂ ਜਿਹੜੇ ਵੀ ਆਰਟਿਸਟ ਨੂੰ ਮਿਲਿਆ, ਉਹ ਕਹਿੰਦਾ ਯਾਰ ਅਸੀਂ ਸੋਤੋਂ ਪੈਸੇ ਨਹੀਂ ਲੈਂਦੇ, ਅਸੀਂ ਫ੍ਰੀ ਕੰਮ ਕਰਾਂਗੇ ਸਾਡੇ ਵਾਸਤੇ। ਕਹਿੰਦੇ ਵੀ ਚਲੋ ਅਸੀਂ, ਜਿਹੜਾ ਕਲਾਕਾਰ ਹੁੰਦਾ ਉਹਦਾ ਕੰਮ ਹੁੰਦਾ ਜੋੜਨਾ, ਨਫ਼ਰਤਾਂ ਫੈਲਾਉਣਾ ਨਹੀਂ ਹੁੰਦਾ। ਜਿਵੇਂ ਹੁਣ ਫਿਲਮਾਂ 'ਚ ਸੰਨੀ ਦਿਓਲ ਕਿੰਨੇ ਕਿੰਨੇ ਨਫ਼ਰਤਾਂ ਫੈਲਾ ਕੇ ਮੁਰਦਾਬਾਦ, ਕਿਉਂ ਮੁਰਦਾਬਾਦ ਕਹੀਏ ਅਸੀਂ? ਸਾਡੇ ਬਾਬੇ ਨਾਨਕ ਦਾ ਜਨਮ ਹੋਇਆ ਉੱਥੇ, ਸਾਡਾ ਤਾਂ ਮੱਕਾ ਹੈ ਉਹ। ਮੈਂ ਉੱਥੇ ਦੋ ਲਾਈਨਾਂ ਬੋਲੀਆਂ ਸੀ, ਗੱਲ ਸਿਆਸਤਦਾਨੋਂ ਸੁਣ ਲਓ, ਜਿੰਨੇ ਮਰਜ਼ੀ ਤਾਣੇ ਬੁਣ ਲਓ, ਜਿੱਥੇ ਬਾਬੇ ਜਨਮ ਲਿਆ ਸਾਡਾ ਸਾਡਾ ਸਿਜਦਾ ਉਸ ਸਥਾਨ ਨੂੰ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਇਹ ਫਿਲਮਾਂ 'ਚ ਮੁਰਦਾਬਾਦ, ਜਿੰਦਾਬਾਦ, ਮੁਰਦਾ ਨਹੀਂ, ਸਾਡਾ ਤਾਂ ਉਹ ਜਿੰਦਾਬਾਦ ਹੈ, ਚੰਗਾ ਮੁਲਕ ਹੈ, ਸਾਡਾ ਹੀ ਹਿੱਸਾ ਹੈ। ਸਾਡਾ ਇੱਕ ਜਿਵੇਂ ਇੱਕ ਪਰਿਵਾਰ 'ਚੋਂ ਦੋ ਪਰਿਵਾਰ ਇੱਕ ਅੱਡ ਹੁੰਦਾ, ਭਰਾ ਅੱਡ ਹੁੰਦੇ ਨੇ, ਉਹਨੂੰ ਮਾੜਾ ਥੋੜ੍ਹੀ ਕਹਾਂਗੇ, ਪਰ ਉਹ ਮਾੜੇ ਹੈ ਵੀ ਨਹੀਂ, ਬੜੇ ਪਿਆਰ ਕਰ ਕਰਨ ਵਾਲੇ ਲੋਕ ਨੇ। ਲੋਕ ਤੁਹਾਨੂੰ ਪਲਕਾਂ 'ਤੇ ਵਿਛਾ ਲੈਂਦੇ ਨੇ ਉਹ ਲੋਕ। ਮੈਂ ਉੱਥੇ Interview ਦਿੱਤੀਆਂ ਸੀਗੀਆਂ, ਮੈਨੂੰ ਤਾਂ ਤੀਹ ਪੈਂਤੀ Interview ਮੇਰੀਆਂ ਹੋਈਆਂ ਸੀ। ਮੈਨੂੰ ਕਹਿੰਦੇ ਸੀ ਤੁਸੀਂ ਥੱਕੇ ਨਹੀਂ? ਮੈਂ ਯਾਰ ਤੁਸੀਂ ਇੰਨਾ ਪਿਆ, ਤੁਸੀਂ ਇੰਨਾ ਟਾਈਮ ਕੱਢ ਕੇ ਆਏ ਹੋ ਵੀ ਮੈਂ ਤਾਂ ਮੈਂ ਕਿਸੇ ਨੂੰ ਹੀ ਨਹੀਂ, ਮੈਂ ਤਾਂ ਅੱਜ ਤੱਕ ਆਪਣੀ ਜ਼ਿੰਦਗੀ 'ਚ ਕਿਸੇ ਨੂੰ ਫੋਟੋ ਖਿਚਾਉਣ ਨੂੰ ਜਵਾਬ ਨਹੀਂ ਦਿੱਤਾ, ਗੱਡੀ 'ਚ ਉਤਰ ਕੇ ਕਰਾ ਲੈਣਾ ਉਹਨਾਂ ਵੀ। ਰੱਬ ਨੇ ਜੇ ਸ਼ੋਹਰਤ ਦਿੱਤੀ ਹੈ, ਪਹਿਲਾਂ ਤਾਂ ਆਪਾਂ ਰੱਬ ਤੋਂ ਮੰਗਦੇ ਹਾਂ ਵੀ ਮੇਰੀ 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 ਸ਼ੋਹਰਤ ਹੋਵੇ, ਮੇਰੀ ਇੱਜ਼ਤ ਹੋਵੇ, ਮੈਨੂੰ ਲੋਕ ਪਹਿਚਾਨਣ। ਜਦੋਂ ਪਹਿਚਾਣ ਹੋ ਜਾਂਦੀ ਹੈ, ਤੁਸੀਂ ਕਾਲੇ ਸ਼ੀਸ਼ੇ ਕਰਵਾ ਲੈਂਦੇ ਹੋ, ਵੱਡੇ ਵੱਡੇ ਬਾਊਂਸਰ ਰੱਖ ਲੈਂਦੇ ਹੋ, ਐਂ ਤੁਰਦੇ ਨੇ ਉਹ ਹਨਾ ਨਾਲ ਕਾਹਦੇ ਵਾਸਤੇ? ਲੋਕਾਂ ਨੇ ਤੁਹਾਨੂੰ ਕਲਾਕਾਰ ਬਣਾਇਆ, ਲੋਕਾਂ ਦੇ ਕਲਾਕਾਰ ਬਣ ਕੇ ਰਹੋ ਨਾ। ਹਾਂ
ਸਰ, ਤੁਸੀਂ ਸ਼ਾਇਰੀ ਵੀ ਕਰ ਲੈਂਦੇ ਹੋ, ਇੱਕ ਗੀਤ ਹੋ ਜਾਵੇ ਅੱਜ ਪਲੀਜ਼।
ਮੈਨੂੰ ਗੀਤ ਤਾਂ ਮੇਰਾ ਗਲਾ ਖਰਾਬ ਹੈ, ਗੀਤ ਤਾਂ ਗੀਤ ਤਾਂ ਨਹੀਂ, ਮੈਂ ਘੱਟ ਵੱਧ ਹੀ ਆਉਂਦਾ ਗੀਤ ਤਾਂ।
ਚਲੋ ਥੋੜਾ ਜਿਹਾ,
ਮੈਂ ਯਾਨੀ ਕਿ ਫਿਰ ਹੋਰ ਨਾ ਸੁਰ ਚ ਗਾ ਲੈਂਦਾ, ਪਰ ਮੇਰਾ ਗਲਾ ਖਰਾਬ ਹੈ।
ਕੋਈ ਗੱਲ ਨਹੀਂ,
ਮੈਂ ਹੁਣ ਗੀਤ ਤਾਂ ਚਲੋ ਰਹਿਣ, ਮੈਨੂੰ ਆਉਂਦਾ ਨਹੀਂ ਹੁਣ ਤਾਂ ਜ਼ਿਆਦਾ।
ਚਲੋ ਸ਼ਾਇਰੀ ਹੋ ਜਾਵੇ।
ਸ਼ਾਇਰੀ ਹੋ ਜਾਂਦੀ ਹੈ। ਮਹਿਬੂਬ ਮਹਿਬੂਬ ਬੇਕਦਰੇ ਕਦੇ ਅਹਿਸਾਸ ਨਾ ਦਿੱਤਾ, ਮਹਿਬੂਬ ਬੇਕਦਰੇ ਇਹ ਅਹਿਸਾਸ ਨਾ ਦਿੱਤਾ, ਰੂਹਾਂ 'ਚ ਰਾਬਤਾ ਲੱਗੇ, ਦਿਲਾਂ 'ਚ ਰਾਬਤਾ ਲੱਗੇ।
ਜੀ ਵਾਹ ਵਾਹ, ਕੀ ਬਾਤ ਹੈ। ਤੇ ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ, ਤੁਹਾਨੂੰ ਬਜ਼ੁਰਗ ਸਭ ਤੋਂ ਜ਼ਿਆਦਾ ਪਸੰਦ ਕਰਦੇ ਨੇ, ਅੱਜ ਬਜ਼ੁਰਗਾਂ ਦੇ ਲਈ ਵੀ ਥੋੜ੍ਹੀਆਂ ਦੋ ਲਾਈਨਾਂ ਹੋ ਜਾਣ।
ਬਜ਼ੁਰਗ, ਇੱਕ ਮੇਰਾ ਨਾਟਕ ਹੈ, ਉਹ ਹੈਗਾ ਘਰਾਂ ਦੇ ਜਿੰਦੇ ਦੇ, ਮੇਰਾ ਬਹੁਤ ਸੋਹਣਾ ਨਾਟਕ ਸੀਗਾ।
ਜੀ
ਇੱਕ ਮੇਰਾ ਨਾਟਕ ਸੀ ਅਸੀਂ ਬੋਲਾਂਗੇ ਸੱਚ, ਉਹਦੇ 'ਚ ਦੋਨੇ ਜਣੇ ਆਪਦੇ ਬੱਚਿਆਂ ਤੋਂ ਦੂਰ ਰਹਿੰਦੇ ਹੁੰਦੇ ਨੇ, ਦੋਨੇ ਜਣੇ ਵੀ ਸੁਸਾਈਡ ਕਰਨ ਦਾ ਮਨ ਬਣਾ ਲੈਂਦੇ ਨੇ।
ਜੀ
ਇੱਕ ਉਹਦਾ ਕਹਿੰਦਾ, ਬਜ਼ੁਰਗਾਂ ਦੀਆਂ ਖੁਸ਼ੀਆਂ ਵਿੱਚ ਪਰਿਵਾਰ ਘੱਟ ਹੀ ਇਕੱਠਾ ਹੁੰਦਾ ਹੈ, ਬਜ਼ੁਰਗਾਂ ਦੀਆਂ ਖੁਸ਼ੀਆਂ ਵਿੱਚ ਪਰਿਵਾਰ ਘੱਟ ਹੀ ਇਕੱਠਾ ਹੁੰਦਾ ਹੈ, ਪਰ ਅੰਤਮ ਰਸਮਾਂ ਵੇਲੇ ਸਾਰੇ ਪਹੁੰਚ ਜਾਂਦੇ ਆ। ਉਹ ਤੇ ਵੀ ਮਾਂ ਬਾਪ ਤੋਂ ਦੂਰ ਵਸਿੰਦੇ ਪੁੱਤਰੋ, ਮਾਂ ਬਾਪ ਦਾ ਸਕੂਨ ਡਾਲਰ ਨਹੀਂ, ਔਲਾਦ ਦਾ ਨਿੱਘ ਹੁੰਦਾ।
ਤੇ ਇਹ ਤਾਂ ਗੱਲ ਬਹੁਤ ਸੱਚ ਆਈ, ਕਿਉਂਕਿ ਜਦੋਂ ਅੰਤਿਮ ਜਦੋਂ ਬੰਦਾ ਮਰ ਵੀ ਜਾਂਦਾ ਤਾਂ ਉਦੋਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ।
ਹੂੰ ਸਾਰਾ ਇਕੱਠਾ ਹੋ ਜਾਂਦਾ ਜੀ, ਤੇ ਸਾਨੂੰ ਲੋਕ ਤਾਂ ਹੀ ਪਿਆਰ ਕਰਦੇ ਨੇ, ਲੋਕਾਂ ਦੀ ਗੱਲ ਕਰਦੇ ਆ ਜੀ ਅਸੀਂ।
ਜੀ ਜੀ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਬਹੁਤ ਬਹੁਤ ਸਰ, ਇੱਕ ਲਾਈਨ ਦੁਬਾਰਾ ਸ਼ਾਇਰੀ ਲਈ।
ਦਰਦਾਂ ਵਿੱਚੋਂ ਲੰਘੀ ਜਾਨ, ਸੂਲੀ ਉੱਤੇ ਟੰਗੀ ਜਾਨ, ਲੈ ਲੈ ਸੱਜਣਾ ਜਦ ਵੀ ਚਾਹੇ, ਤੈਥੋਂ ਕੀ ਹੈ ਚੰਗੀ ਜਾਨ।
ਬਹੁਤ ਬਹੁਤ ਧੰਨਵਾਦ। ਤੇ ਸਰ ਨੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।